ਅੱਛਾ, ਸਾਰੇ ਜਣੇ ਧਿਆਨ ਦਿਓ ਇੱਕ ਮਿੰਟ ਬੀਬੀਓ। ਬੀਬੀਆਂ ਨਾਲ ਹੀ ਗੱਲ ਕਰਦੇ, ਇਹਨਾਂ ਨਾਲ ਕਰਨ ਦਾ ਤਾਂ ਫਾਇਦਾ ਨਹੀਂ ਜੋ। ਇਹ ਵੀ ਨਹੀਂ ਜ਼ਰੂਰੀ ਕਿ ਸਾਰਾ ਆਟਾ ਲੈਣਾ ਹੈ। ਤੁਸੀਂ ਜਿੰਨਾ ਤੁਹਾਨੂੰ ਆਟੇ ਦੀ ਲੋੜ ਹੈ, ਓਨਾ ਆਟਾ ਲਓ। ਜੇ ਤੁਹਾਨੂੰ ਇੱਕ ਬੋਰਾ, ਦੋ ਬੋਰੇ, ਜਿੰਨੇ ਤੁਹਾਡੇ ਮਹੀਨੇ ਦੇ ਲੱਗਦੇ ਆ, ਖਰਾਬ ਤਾਂ ਹੋਣਾ ਨਹੀਂ ਆਟਾ, ਬਹੁਤ ਵਧੀਆ ਕੁਆਲਿਟੀ ਦਾ ਆਟਾ ਹੈ। ਜਿੰਨਾ ਤੁਹਾਡਾ, ਉਹ 'ਚ ਤੁਹਾਡੀ ਪਿਹਾਈ ਬਚਦੀ ਹੈ, ਠੀਕ ਹੈ, ਤੁਹਾਡੀ ਮਿਹਨਤ ਹੈ। ਤੁਹਾਨੂੰ ਕਿਸੇ ਕਿਸਮ ਦੀ ਕੰਪਲੇਂਟ ਨਹੀਂ ਆਉਣੀ। ਜਿੰਨੀ ਜ਼ਰੂਰਤ ਹੈ ਓਨਾ ਆਟਾ ਲੈ ਲਓ, ਜਿੰਨਾ ਵਾਧੂ ਆ ਓਨੀ ਕਣਕ ਲੈ ਲਓ, ਠੀਕ ਹੈ ਨਾ? ਇਦਾਂ ਨਾ ਕਰਿਓ ਕਿ ਜੀ ਸਾਰੀ ਕਣਕ ਲੈਣੀ ਹੈ, ਫਿਰ ਤੁਰੇ ਰਹੋ ਭਿਉਣ ਵਾਸਤੇ। ਜੇ ਕੋਈ ਸਹੂਲਤ ਮਿਲਦੀ ਹੈ, ਉਹ ਲੈ ਲਓ, ਠੀਕ ਹੈ ਨਾ? ਵੈਸੇ ਸੁਣੋ, ਅਗਲੀ ਵਾਰੀ, ਵੈਸੇ ਇਹ ਤੁਹਾਨੂੰ ਅਗਲੀ ਵਾਰੀ, ਅੱਜ ਮੀਂਹ ਦਾ ਕਰਕੇ ਤੇ ਅਜੇ ਸ਼ੁਰੂਆਤ ਹੋਈ ਕਰਕੇ ਤੁਹਾਨੂੰ ਘਰ ਜਾਇਆ ਕਰਨਗੇ, ਤੁਹਾਨੂੰ ਲਾਈਨਾਂ 'ਚ ਨਹੀਂ ਲੱਗਣਾ ਤੁਸੀਂ ਕਿਸੇ ਨੇ। ਤੁਹਾਨੂੰ ਇਹ ਨਹੀਂ ਫਿਕਰ ਕਿ ਆਟਾ ਆਉਂਦਾ ਕਿ ਕਣਕ ਆਉਂਦੀ ਕਿ ਨਹੀਂ ਆਉਂਦੀ, ਤੁਹਾਡੇ ਘਰ ਘਰ ਜਾ ਕੇ ਡਿਲੀਵਰੀ ਹੋਣੀ ਆ। ਅੱਜ ਮੀਂਹ ਦਾ ਕਰਕੇ ਤੇ ਨਵਾਂ ਸ਼ੁਰੂ ਕਰਨਾ ਕਰਕੇ ਤੁਹਾਨੂੰ ਇੱਥੇ ਸੱਦਿਆ। ਤੇ ਆਹ ਲਾਈਨਾਂ ਜਿਹੜੀਆਂ ਨਾ, ਇਹ ਆਪਣੇ ਸੀਐਮ ਸਾਹਿਬ ਨੂੰ ਲਾਈਨ 'ਚ ਖੜਾ ਨਜ਼ਰ ਨਹੀਂ ਆਉਣਾ ਚਾਹੀਦਾ, ਠੀਕ ਹੈ ਨਾ? ਇਹ ਤੁਹਾਡਾ ਅਧਿਕਾਰ ਹੈ, ਇਸ ਕਰਕੇ ਤੁਹਾਨੂੰ ਦੇਣਾ। ਲਾਈਨਾਂ 'ਚ ਨਹੀਂ ਖੜੇ ਕਰਨਾ ਆਪਾਂ, ਤੁਹਾਨੂੰ ਘਰ ਘਰ ਡਿਲੀਵਰੀ ਦੇਣੀ ਹੈ। ਕਣਕ ਜਿੰਨੀ ਚਾਹੀਦੀ ਕਣਕ ਲਓ, ਜਿੰਨਾ ਆਟਾ ਚਾਹੀਦਾ ਓਨਾ ਆਟਾ ਲਓ, ਠੀਕ? ਐਵੇਂ ਦਿਮਾਗ 'ਚ ਨਾ ਬਿਠਾ ਲਿਓ ਕਿ ਪਤਾ ਨਹੀਂ ਆਟਾ ਮਾੜਾ ਹੋਵੇ ਜਾਂ ਕੁਛ ਹੋਵੇ। ਹੁਣ ਮੇਰੀ ਗੱਲ ਸੁਣੋ, ਹੁਣ ਤੁਸੀਂ ਵਿਆਹਾਂ ਦੇ ਵਿੱਚ ਆਪਣਾ ਸਾਰਾ ਰਾਸ਼ਨ ਬਾਹਰੋਂ ਆਉਂਦਾ।
ਹਾਂਜੀ।
ਉਹ ਆਟਾ ਆਉਂਦਾ ਨਾ ਬਾਹਰੋਂ?
ਆਉਂਦਾ ਹੈ।
ਉਹੀ ਆਟਾ ਹੈ, ਖਾਂਦੇ ਆ ਨਾ ਆਪਾਂ ਸਾਰੇ ਵਧੀਆ।
ਤੁਸੀਂ ਤਾਂ ਸਾਨੂੰ ਭਰੋਸਾ ਦਿੰਦੇ ਆ ਤਾਂ ਠੀਕ ਆ।
ਹਾਂ, ਤੁਸੀਂ ਮੇਰੇ ਭਰੋਸੇ ਤੇ ਸਾਰਿਆਂ ਨੇ ਜਿੰਨੇ ਜਿੰਨੇ ਪੈਸੇ ਪਿਹਾਈ ਦੇ ਉਹ ਬਚਾਓ ਆਰਾਮ ਦੇ ਨਾਲ।
ਤੁਹਾਡਾ ਭਰੋਸਾ ਚਾਹੀਦਾ ਸਾਨੂੰ। ਹਾਂ, ਸਹੀ ਗੱਲ।
ਆਟਾ ਲੈ ਕੇ, ਆਪਣਾ ਆਟਾ ਜ਼ਰੂਰ ਲੈਣਾ, ਤੁਸੀਂ ਆਟਾ ਲੈ ਕੇ ਘਰਾਂ ਨੂੰ ਜਾਣਾ, ਠੀਕ ਹੈ? ਜਿਹੜੇ ਆਪਾਂ ਬਾਜ਼ਾਰੋਂ ਆਟਾ ਖਰੀਦਦੇ ਹਾਂ, ਉਹੀ ਆਟਾ ਹੈ, ਬਕਾਇਦਾ ਕੰਪਨੀ ਦਾ ਪੈਕ ਹੋਇਆ, ਪੂਰੇ ਵਧੀਆ ਤਰੀਕੇ ਨਾਲ। ਜਿੰਨਾ ਆਟੇ ਦੀ ਜ਼ਰੂਰਤ ਹੈ ਲੈ ਕੇ ਜਾਣਾ। ਲੈ ਕੇ ਜਾਓ, ਨਾਲੇ ਫਿਰ ਮੈਨੂੰ ਵੀ ਦੱਸਿਓ, ਮੇਰੇ ਪਿੰਡੋਂ ਹੀ ਮੈਨੂੰ ਪਤਾ ਲੱਗਣਾ। ਠੀਕ? ਚਲੋ, ਠੀਕ ਹੈ ਜੀ।
ਬੈਨੀਫੀਸ਼ੀਅਰੀ।
ਆ ਲਿਆਓ ਬਈ।
सुनो, डिस्ट्रीब्यूट आप करो, सुनो, ਸੁਣੋ।
ਤੂੰ ਵੀ ਆਪਣੇ ਘਰ ਮੂਹਰੇ।
ਅੱਛਾ ਜੀ, ਆ ਜਾਂਦੀ ਹਾਂ।
ਉਹ ਵੀ ਉੱਧਰ ਹੀ ਗਈ ਹੋਣੀ ਮੈਂ। ਫੜ, ਫੜ, ਫੜ।
ਲੈ ਜੀ। ਲੈ ਬੀਬੀ, ਹੁਣ ਨਾ ਕਣਕ।
ਮੈਡਮ ਜੀ, ਇੱਧਰ ਦੇਖੋ ਜੀ।
ਮੈਡਮ, ਇੱਧਰ ਦੇਖੋ ਪਲੀਜ਼।
ਠੀਕ ਹੈ ਜੀ।
ਚਲੋ ਜੀ। ਆਰੇ ਮਨਜੀਤ ਮੋਹਨ ਦੀ ਸਾਡੇ ਨੂੰ ਇੱਕ।
2 ਮਿੰਟ, ਉਹ ਸਾਰੀਆਂ ਵਿੱਚ ਭੇਜ ਦੇ, 2 ਮਿੰਟ।
ਇਹਨਾਂ ਭਰ ਮਿੰਟ ਗਏ।
ਹਾਂਜੀ ਮੈਮ, ਅੱਜ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈਗਾ, ਘਰ ਘਰ ਜਿਹੜਾ ਰਾਸ਼ਨ ਵੰਡਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗੀ ਮੈਂ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਇਹ ਆਟੇ ਦਾਲ ਦੀ ਸਕੀਮ ਨੂੰ ਬਿਹਤਰ ਕਰਕੇ ਤੇ ਮਾਨ ਸਨਮਾਨ ਦੇ ਨਾਲ ਲੋਕਾਂ ਨੂੰ ਇਹ ਉਹਨਾਂ ਦੇ ਘਰੋਂ ਘਰ ਪਹੁੰਚਾਉਣ ਦਾ ਜਿਹੜਾ ਉਪਰਾਲਾ ਕੀਤਾ ਆ। ਬੜੇ ਲੰਬੇ ਸਮੇਂ ਤੋਂ ਇਹ ਟੀਚਾ ਚੱਲਦਾ ਸੀ। ਤੁਹਾਨੂੰ ਪਤਾ ਸੀ ਕਿ ਸਰਕਾਰ ਨੇ ਜਿਹੜਾ ਉਹ ਕੋਰਟਾਂ ਦਾ ਵੀ ਸਾਹਮਣਾ ਕੀਤਾ ਇਸ ਸਕੀਮ ਨੂੰ ਲਾਗੂ ਕਰਨ ਵਾਸਤੇ। ਬਹੁਤ ਸਾਰੇ ਅੜਿੱਕੇ ਬਣਦੇ ਸੀ, ਪਰ ਉਹਦੇ ਬਾਵਜੂਦ ਮਾਨ ਸਾਹਿਬ, ਤੁਹਾਨੂੰ ਪਤਾ ਕਿ ਜੋ ਉਹਨਾਂ ਨੂੰ ਪਤਾ ਜਿਹੜਾ ਕੰਮ ਸਹੀ ਆ, ਉਹਨੂੰ ਕਰਨ ਵਾਸਤੇ ਉਹ ਬਜਿੱਦ ਹੁੰਦੇ ਆ ਔਰ ਉਹਨਾਂ ਨੇ ਇਹ ਕੰਮ ਜਿਹੜਾ ਨੇਪਰੇ ਚਾੜ੍ਹਿਆ। ਅੱਜ ਡੋਰ ਟੂ ਡੋਰ ਆਟੇ ਦੀ ਤੇ ਕਣਕ ਦੀ ਡਿਲੀਵਰੀ ਆ ਔਰ ਆਪਸ਼ਨ ਆ ਕਿ ਕਿਸੇ ਨੂੰ ਆਟਾ ਲੈਣਾ ਕਿਸੇ ਨੇ ਜਾਂ ਕਣਕ ਲੈਣੀ ਹੈ, ਕਿਸੇ ਤੇ ਜ਼ੋਰ ਜ਼ਬਰਦਸਤੀ ਨਹੀਂ ਹੈ। ਤੇ ਇਹ ਜਿਹੜਾ ਆਟੇ ਦਾਲ ਦੀ ਸਕੀਮ ਡੋਰ ਟੂ ਡੋਰ ਸ਼ੁਰੂ ਕੀਤੀ। ਅੱਜ ਮੇਰਾ ਪਿੰਡ ਆਪਣਾ ਨਗਰ ਬੀਰ ਪਿੰਡ ਤੋਂ ਇਹ ਸਕੀਮ ਸਟਾਰਟ ਕੀਤੀ ਗਈ ਹੈ ਔਰ ਮੈਂ ਮਹਿਕਮੇ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ। ਮੇਰੇ ਨਾਲ ਸੌਰਵਪ੍ਰੀਤ ਜੀ ਹੈਗੇ ਨੇ ਮਾਰਕਫੈੱਡ ਤੋਂ ਔਰ ਮਾਰਕਫੈੱਡ ਨੇ ਇਹ ਟੀਚਾ ਚੁੱਕਿਆ ਜਿਹੜਾ ਇਹ ਇਹਨਾਂ ਦੇ ਰਾਹੀਂ ਇਹ ਜਿਹੜਾ ਆਟਾ ਦਾਲ, ਜਿਹੜੀ ਕਣਕ ਵਗੈਰਾ, ਆਟਾ ਕਣਕ ਤੇ ਜਿਹੜੀ ਵੰਡੀ ਜਾਣੀ ਆ, ਉਹ ਬੜੇ ਸੁਚੱਜੇ ਢੰਗ ਦੇ ਨਾਲ ਇਸ ਸਕੀਮ ਨੂੰ ਜਿਹੜਾ ਅਸੀਂ ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਣਾ।
ਮੈਮ, ਜੇਕਰ ਗੱਲ ਕਰੀਏ, ਕਈਆਂ ਦੇ ਨੀਲੇ ਕਾਰਡ ਵਗੈਰਾ ਵੀ ਕੱਟੇ ਜਾ ਚੁੱਕੇ ਹੈਗੇ ਆ, ਉਹਨਾਂ ਤੇ ਵੀ ਕੋਈ ਅਗਲਾ ਸਟੈਪ ਚੱਕਿਆ ਜਾਊਗਾ?
ਜਿਹੜਾ ਕੱਟੇ ਹੋਏ ਸੀਗੇ, ਉਹ ਤਕਰੀਬਨ 10.75 ਲੱਖ ਕਾਰਡ ਮਾਨਯੋਗ ਸੀਐਮ ਸਾਹਿਬ ਨੇ ਬਹਾਲ ਕਰ ਦਿੱਤਾ ਹੋਇਆ ਔਰ ਮੇਰਾ ਖਿਆਲ ਸੌਰਵ, ਅੱਜ ਉਹਨਾਂ ਲੋਕਾਂ ਨੂੰ ਜਿਹੜੀ ਉਹ ਜਿਹਨਾਂ ਦੇ ਕੱਟੇ ਗਏ ਸੀ, ਉਹਨਾਂ ਨੂੰ ਅੱਜ ਇਹ ਸਕੀਮ ਦਾ ਲਾਭ ਉਹ ਪ੍ਰਾਪਤ ਹੋਏਗਾ। ਔਰ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਮਾਨਯੋਗ ਸੀਐਮ ਸਾਹਿਬ ਨੇ ਹਜੇ ਫੈਸਲਾ ਇਹ ਕੀਤਾ ਹੈ ਜਾਂ ਕਰ ਦੇਣਾ, ਹੋ ਸਕਦਾ ਜਿਹੜੀ ਪਿੱਛੇ ਜਿੰਨੇ ਜਿੰਨੇ ਮਹੀਨੇ ਨਿਕਲ ਗਏ, ਹੋ ਸਕਦਾ ਉਹਦਾ ਵੀ ਜਿਹੜਾ ਰਾਸ਼ਨ ਜਿਹੜਾ ਲਾਭਪਾਤਰੀ ਨੂੰ ਜ਼ਰੂਰ ਮਿਲੂਗਾ ਜੀ।
ਮੈਮ, ਕਈ ਵਾਰੀ ਦੇਖਣ ਜਾਂਦਾ ਕਿ ਕਈਆਂ ਨੂੰ ਜਿਹੜਾ ਲੋੜ ਵੀ ਨਹੀਂ ਹੁੰਦੀ, ਉਹਨਾਂ ਨੂੰ ਵੀ ਰਾਸ਼ਨ ਦਿੱਤਾ ਜਾਂਦਾ ਹੈਗਾ, ਉਹਨਾਂ ਤੇ ਕੀ ਸਟੈਪ ਚੱਕਿਆ ਜਾ ਰਿਹਾ ਹੈਗਾ?
ਇਹਦੇ ਬਾਰੇ ਹਜੇ ਅਸੀਂ ਜਿਹੜੇ ਲੋੜਵੰਦ ਨੇ ਪਹਿਲਾਂ ਉਹਨਾਂ ਦੇ ਉੱਤੇ ਧਿਆਨ ਦਿੱਤਾ ਹੋਇਆ ਕਿ ਜਿਹੜੇ ਲੋੜਵੰਦ ਨੇ ਪਹਿਲਾਂ ਉਹਨਾਂ ਨੂੰ ਜਿਹੜਾ ਉਹਨਾਂ ਦਾ ਟਾਰਗੇਟ ਪੂਰਾ ਕਰ ਲਈਏ। ਉਸ ਤੋਂ ਬਾਅਦ ਜਿਹੜੀ ਇਹ ਸ਼ਨਾਖਤ ਕੀਤੀ ਜਾਊਗੀ ਕਿ ਜਿਹੜੇ ਜਿਹੜੇ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਕਿ ਬਿਨਾਂ ਜ਼ਰੂਰਤ ਤੋਂ ਰਾਸ਼ਨ ਲਿਆ ਜਾਂਦਾ, ਜ਼ਰੂਰ ਉਹਦੇ ਤੇ ਗੌਰ ਕੀਤੀ ਜਾਣੀ ਹੈ।
ਕੀ ਪਬਲਿਕ ਨੂੰ ਮੈਸੇਜ ਆ?
ਪਬਲਿਕ ਨੂੰ ਮੇਰਾ ਮੈਸੇਜ ਆ ਕਿ ਇਹ ਜਿਹੜਾ ਆਟੇ ਦਾਲ ਦੀ ਜਾਂ ਆਟੇ ਦੀ ਜਾਂ ਕਣਕ ਦੀ ਸਕੀਮ ਆ, ਇਹ ਬਿਲਕੁਲ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਹੈਂਡ ਟੂ ਮਾਊਥ ਨੇ, ਜਿਨ੍ਹਾਂ ਨੂੰ ਇਸ ਸਹੂਲਤ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਮੇਰੀ ਸਭ ਨੂੰ ਬੇਨਤੀ ਆ ਕਿ ਇਹ ਰਾਸ਼ਨ ਜਿਹੜਾ ਉਹੀ ਲੋਕ ਲੈਣ। ਮੇਰੀ ਲਾਭਪਾਤਰੀਆਂ ਦੇ ਵਿੱਚੋਂ ਉਹਨਾਂ ਲੋਕਾਂ ਨੂੰ ਵੀ ਹੱਥ ਜੋੜ ਕੇ ਅਪੀਲ ਆ ਕਿ ਜਿਨ੍ਹਾਂ ਨੂੰ ਇਹਦੀ ਜ਼ਰੂਰਤ ਨਹੀਂ, ਉਹ ਆਪਣੇ ਆਪ ਸਰੈਂਡਰ ਕਰਨ, ਆਪਣੇ ਅੰਦਰ ਦੀ ਆਪਣੀ ਭਾਵਨਾਵਾਂ ਦੇ ਮੁਤਾਬਕ ਆਪਣੇ ਪੰਜਾਬ ਦੀ ਖਾਤਰ ਲੋਕਾਂ ਨੂੰ ਉਹ ਜਿਹੜੇ ਕਣਕ ਦੀ ਸਕੀਮ ਹੈ, ਉਹਨੂੰ ਸਰੈਂਡਰ ਕਰ ਦੇਣਾ ਚਾਹੀਦਾ। ਔਰ ਮੈਂ ਇਹ ਜ਼ਰੂਰ ਚਾਹੂੰਗੀ ਕਿ ਇਹ ਜਿਹੜਾ ਕੰਮ ਹੈ ਮੇਰੇ ਹਲਕੇ ਤੋਂ ਸ਼ੁਰੂ ਹੋਵੇ ਕਿ ਜਿਹੜੇ ਲੋਕਾਂ ਨੂੰ ਕਣਕ ਦੀ ਜ਼ਰੂਰਤ ਨਹੀਂ ਹੈਗੀ, ਜਿਨ੍ਹਾਂ ਦੇ ਘਰ ਕਣਕਾਂ ਹੁੰਦੀਆਂ, ਜਿਹੜੇ ਖੇਤੀ ਕਰਦੇ ਨੇ, ਉਹ ਇਸ ਸਕੀਮ ਦੇ ਵਿੱਚੋਂ ਆਪਣੇ ਆਪ ਨੂੰ ਜ਼ਰੂਰ ਬਾਹਰ ਕਰ ਲੈਣ। ਇਹ ਉਹਨਾਂ ਦੇ ਮਾਨ ਸਨਮਾਨ ਦੀ ਵੀ ਗੱਲ ਆ ਔਰ ਇਹ ਸਮਾਜ ਵਾਸਤੇ ਇੱਕ ਸੇਧ ਵੀ ਆ ਕਿ ਵੀ ਜਿਹੜੇ ਜ਼ਰੂਰਤਮੰਦ ਆ, ਉਹੀ ਇਹਦਾ ਜਿਹੜਾ ਲਾਭ ਉਠਾਉਣ।
ਠੀਕ ਹੈ।